ਲੁਧਿਆਣਾ ਵਿੱਚ ਇੱਕ ਸ਼ਖਸ ਨੇ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ। ਮਾਮਲਾ ਲੁਧਿਆਣਾ ਦੇ SBS ਨਗਰ ਦਾ ਹੈ। ਮੁਲਜ਼ਮ ਸੋਨੂ ਨੂੰ ਪਤਨੀ ਪੂਨਮ ਦੇ ਕਤਲ ਦੇ ਇਲਜ਼ਾਮ ਹੇਠ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਪਰਿਵਾਰ ਬਿਹਾਰ ਨਾਲ ਸੰਬੰਧਿਤ ਹੈ। ਮੁਲਜ਼ਮ ਨੇ ਆਪਣਾ ਗੁਨਾਹ ਕਬੂਲਦਿਆਂ ਕਿਹਾ ਕਿ ਉਸ ਨੂੰ ਪੂਨਮ ਦੇ ਚਰਿੱਤਰ ਤੇ ਸ਼ੱਕ ਸੀ। ਵੀਰਵਾਰ ਰਾਤ ਉਸਨੇ ਸ਼ਰਾਬ ਦੇ ਨਸ਼ੇ 'ਚ ਪੂਨਮ ਦੇ ਪੇਟ 'ਚ ਸਿਲਾਈ ਮਸ਼ੀਨ ਮਾਰ ਕੇ ਉਸ ਦਾ ਕਤਲ ਕਰ ਦਿੱਤਾ।
ਗਲਤ ਚੱਲਦੀ ਸੀ ਜੀ। ਉਹ ਮਾਇਕੇ ਜਾਣ ਨੂੰ ਹਮੇਸ਼ਾ ਜਿੱਦ ਕਰਦੀ ਸੀ ਜੀ, ਕਿਉਂਕਿ ਉਹਦਾ ਮਾਇਕੇ 'ਚ ਗਲਤ ਕੰਮ ਹੁੰਦੇ, ਮੈਨੂੰ ਇੰਨਾ ਪਤਾ ਬਾਈ। ਮੈਂ ਉੱਥੇ ਜਾਣ ਨਹੀਂ ਦੇਣਾ ਚਾਹੁੰਦਾ ਸੀ ਇਕੱਲੇ। ਇਸੇ ਗੱਲਾਂ ਪਿੱਛੇ ਛੋਟੀ ਛੋਟੀ ਚੀਜ਼ਾਂ ਦੀਆਂ ਲੜਾਈਆਂ ਕਰਦੀ ਰਹਿੰਦੀ ਸੀਗੀ। ਇਸ ਕਰਕੇ ਫਿਰ ਇਹ ਕੱਲ੍ਹ ਗੁੱਸੇ ਗੁੱਸੇ 'ਚ ਹੋ ਗਿਆ ਮੈਂ।
ਉਹਦਾ ਬਸ ਸ਼ੱਕ ਕਰਦਾ ਸੀਗਾ ਆਪਣੀ ਜਨਾਨੀ ਤੇ, ਉਹਦੀ ਮਾਂ ਕਰਕੇ ਉਹ ਜਨਾਨੀ ਤੇ ਸ਼ੱਕ ਕਰਦਾ ਸੀ। ਉਹਦੀ ਮਾਂ ਏਦਾਂ ਦੀ ਸੀਗੀ, ਇਸ ਕਰਕੇ ਉਹ ਸ਼ੱਕ ਕਰਦਾ ਸੀ। ਉਹ ਜਦੋਂ ਪੇਕੇ ਤੋਂ ਆਈ ਤਾਂ ਉਹਦੇ ਕੁਝ ਜ਼ਖਮ ਜੁਖਮ ਸੀਗੇ, ਮੈਨੂੰ ਨਹੀਂ ਪਤਾ, ਉਹ ਕਹਿੰਦਾ ਸੀ। ਲੇਕਿਨ ਮੈਂ ਤਾਂ ਕੁਝ ਨਹੀਂ ਕਿਹਾ। ਮੈਂ ਤਾਂ ਰੋਜ਼ ਇਹਨਾਂ ਨੂੰ ਸਮਝਾਉਂਦੀ ਰਹਿੰਦੀ, ਜਦੋਂ ਵੀ ਲੜਦੇ ਸੀ ਉਦੋਂ ਵੀ।
ਸੋਨੂੰ ਜਿਹੜਾ ਨਸ਼ੇ ਦਾ ਆਦੀ ਸੀ?
ਨਸ਼ੇ ਦਾ ਆਦੀ ਸੀ, ਕਦੇ ਕਦੇ ਪੀਂਦਾ ਸੀ। ਹਾਂ, ਪੀ ਲੈਂਦਾ ਸੀ ਕਦੇ ਕਦੇ, ਜਦ ਗੁੱਸੇ 'ਚ ਹੁੰਦਾ ਸੀ ਉਦੋਂ ਜਾ ਕੇ ਪੀ ਜਾਂਦਾ ਸੀਗਾ।
ਪੀਣ ਤੋਂ ਬਾਅਦ ਉਹ ਮਤਲਬ ਇਸ ਤਰ੍ਹਾਂ ਦੀ ਹਰਕਤਾਂ ਕਰਦਾ ਸੀ, ਮਾਰਕੁੱਟ ਕਰਦਾ ਸੀ?
ਹਾਂ, ਉਦੋਂ ਮਾਰ ਕੁੱਟ ਕਰਦਾ ਸੀ।
ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।